ਦੀ ਰਾਗ ਮਹੱਲਾ ਤੀਜਾ ਤਨ ਜਨਨੀ ਜਿਨ ਜਾਇਆ ਤਨ ਪਿਤਾ ਪ੍ਰਧਾਨ ਸਤਿਗੁਰ ਸੇਵ ਸੁਖ ਪਾਇਆ ਵਿਚੋਂ ਗਿਆ ਗੁਮਾਨ ਦਰਸੀ ਮਨ ਸੰਤ ਜਨ ਖੜੇ ਪਾਇਨ ਗੁਣੀ ਨਿਧਾਨ ਮੇਰੇ ਮਨ ਗੁਰਮੁਖ ਧਿਆਏ ਹਰ ਸੋਏ ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਵੇ ਰਹਾਉ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਈ ਗੁਰ ਸ਼ਬਦੀ ਸਲਾਹੀਐ ਰੰਗੇ ਸਹਿਜ ਸੁਭਾਈ ਸਚੈ ਸੱਚ ਸਮਾਇਆ ਮਿਲ ਰਹੈ ਨਾ ਵਿਛੜ ਜਾਏ ਜੋ ਕਿਛ ਕਰਨਾ ਸੋ ਕਰ ਰਹਿਆ ਅਵਰਨਾ ਕਰਨਾ ਜਾਏ ਚਿਰਿ ਵਛੁਨੇ ਮੇਲਿਆਂ ਸਤਗੁਰ ਪੰ내 ਪਾਏ ਆਪੇ ਘਾਰ ਕਰਾਏ ਸੀ ਔਰ ਨਾ ਕਰਨਾ ਜਾਈ ਮਨ ਤਨ ਰਤਾਰੰਗ ਸਿਓ ਹਉ ਮੈਂ ਤਜ ਵੇਕਾਰ ਐਨ ਸਹਿirdੈ ਰਵ ਰਹੈ ਨਿਰਪਹੁ ਨਾਮ ਨਿਰੰਕਾਰ ਨਾਨਕ ਆਪ ਮਲਾਇਨ ਪੂਰੈ ਸ਼ਬਦ ਅਪਾਰ ਸਿਰੀ ਰਾਗ ਮਹੱਲਾ ਤੀਜਾ ਗੋਬਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਈ ਕਥਨੀ ਬਦਨੀ ਨਾ ਪਾਈਐ ਹੁਮੈ ਵਿੱਚੋਂ ਜਾਇ ਸਤਿਗੁਰ ਮਿਲਿਆ ਸਦ ਭੈ ਰਚੈ ਆਪ ਬਸੈ ਮਨ ਆਇ ਭਾਈ ਰੇ ਗੁਰਮੁਖ ਬੂਝੈ ਕੋਇ ਬਿਨ ਬੂਝੇ ਕਰਮ ਕਮਾਵਣੀ ਜਨਮ ਪਦਾਰਥ ਖੋਇ ਰਹਾਉ ਜਿੰਨੀ ਚਾਖਿਆ ਤਿੰਨੀ ਸਾਧ ਪਾਇਆ ਬਿਨ ਚਾਖੇ ਭਰਮ ਭੁਲਾਇ ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ ਪੀਵਤ ਹੂੰ ਪ੍ਰਮਾਣ ਭਇਆ ਪੂਰਾ ਸ਼ਬਦ ਸਮਾਏ ਆਪੇ ਦੇ ਤਾ ਪਾਈਐ ਹੋਰ ਕਰਨਾ ਕਿਛੂ ਨਾ ਜਾਏ ਦੇਵਨ ਵਾਲੇ ਕੈ ਹੱਥ ਦਾਤ ਹੈ ਗੁਰੂ ਦਵਾਰੈ ਪਾਈ ਜਿਹਾ ਕੀਤੋਂਨ ਤਿਹਾ ਹੋਆ ਜਿਹੀ ਕਰਮ ਕਮਾਈ ਜਤ ਸਤ ਸੰਜਮ ਨਾਮ ਹੈ ਵਿਣ ਨਾਮੈ ਨਿਰਮਲ ਨਾ ਹੋਇ ਪੂਰੈ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਇ ਨਾਨਕ ਸਹਿਜੇ ਹੀ ਰੰਗ ਵਰਤਦਾ ਹਰ ਗੁਣ ਪਾਵੈ ਸੋ ਹੋਇ ਸ੍ਰੀ ਰਾਗ ਮਹੱਲਾ ਤੀਜਾ ਕਾਇਆ ਸਾਧੈ ਉਰਦ ਤਪ ਕਰੈ ਵਿਚਹੁ ਹਉਮੈ ਨਾ ਜਾਇ ਅਧਿਆਤਮ ਕਰਮ ਜੀ ਕਰੇ ਨਾਮ ਨ ਕਬਹੀ ਪਾਏ ਗੁਰ ਕੈ ਸ਼ਬਦ ਜੀਵਤ ਮਰੈ ਹਰ ਨਾਮ ਵਸੈ ਮਨ ਆਈ ਸੁਣ ਮਨ ਮੇਰੇ ਭਜ ਸਤ ਗੁਰ ਸਰਨਾ ਗੁਰ ਪ੍ਰਸਾਦੀ ਛੁਟੀਐ ਵਿਖ ਭਵਜਲ ਸ਼ਬਦ ਗੁਰ ਤਰਨਾ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਾਉ ਵਿਕਾਰ ਪੰਡਤ ਪੜੈ ਬੰਦਨ ਮੋਹ ਬਾਦ ਦਾ ਨਹਿ ਬੂਝੈ ਵਿਖਿਆ ਪਿਆਰ ਸਤਗੁਰ ਮਿਲਿਆ ਤ੍ਰਿਕੁਟੀ ਛੂਟੈ ਚੌਥੈ ਪਦ ਮੁਕਤ ਦੁਆਰ ਗੁਰ ਤੇ ਮਾਰਗ ਪਾਈਐ ਚੂਕੈ ਮੋਹ ਗੁਬਾਰ ਸ਼ਬਦ ਮਰੈ ਤਾਂ ਉਧਰੈ ਪਾਈ ਮੂਖ ਦੁਆਰ ਗੁਰ ਪ੍ਰਸਾਦੀ ਮਿਲ ਰਹਿ ਸਚ ਨਾਮ ਕਰਤਾਰ ਇਹੋ ਮਨੁਆ ਅਤ ਸਬਲ ਹੈ ਛੱਡੀ ਨਾ ਕਿਤੈ ਉਪਾਏ ਦੂਜੈ ਭਾਏ ਦੁਖ ਨਾ ਆਇਦਾ ਬਹੁਤੀ ਦੇ ਸਜਾਈ ਨਾਨਕ ਨਾਮ ਲੱਗੇ ਸੇ ਉੱਭਰੇ ਹਉਮੈ ਸ਼ਬਦ ਗੁਆਇ ਸ੍ਰੀ ਰਾਗ ਮਹੱਲਾ 3ਾ ਕਿਰਪਾ ਕਰੇ ਗੁਰ ਪਾਈਐ ਹਰ ਨਾਮੋਂ ਦੇ ਦਰੜਾਈ ਬਿਨ ਗੁਰ ਕਿਨੈ ਨਾ ਪਾਇਉ ਬਿਰਥਾ ਜਨਮ ਗੁਆਇ ਮਨ ਮੁਖ ਕਰਮ ਕਮਾਵਣੀ ਦਰਗਾਹ ਮਿਲੈ ਸਜਾਈ ਮਨ ਰੇ ਦੂਜਾ ਭਾਉ ਚੁਕਾਏ ਅੰਤਰ ਤੇਰਾ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਸੱਚ ਬਾਣੀ ਸੱਚ ਸ਼ਬਦ ਹੈ ਜਾਂ ਸੱਚ ਧਰੇ ਪਿਆਰ ਹਰ ਕਾ ਨਾਮ ਮਨ ਵਸੈ ਹਉ ਮੈਂ ਕ੍ਰੋਧ ਨਿਵਾਰ ਮਨ ਨਿਰਮਲ ਨਾਮ ਧਿਆਈ ਹੈ ਤਾਂ ਪਾਏ ਮੂਖ ਦਵਾਰ ਹਉ ਮੈਂ ਵਿੱਚ ਜਗ ਬਿਨ ਸਦਾ ਮਰ ਜੰਮੈ ਆਵੈ ਜਾਏ ਮਨਮੋਖ ਸ਼ਬਦ ਨਾ ਜਾਣਨੀ ਜਾਸਨ ਪਤ ਗਵਾਏ ਗੁਰ ਸੇਵਾ ਨਉ ਪਾਈਐ ਸੱਚੇ ਰਹੇ ਸਮਾਈ ਸ਼ਬਦ ਮੰਨਿਐ ਗੁਰ ਪਾਈਐ ਵਿਚੋਂ ਆਪ ਗਵਾਏ ਆਨੰਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ ਨਾਮ ਪਦਾਰਥ ਮਨ ਵਸਿਆ ਨਾਨਕ ਸਹਿਜ ਸਮਾ